ਆ ਲਓ ਵਿੱਕੀ, ਅੱਜ ਤੇ ਸਾਰੀ ਦਿਹਾੜੀ ਇਕੱਲੇ ਬੋਰ ਹੁੰਦੇ ਰਹੇ ਹੋਣੇ ਤੁਸੀਂ ਤੇ।
ਹੂੰ। ਨਹੀਂ, ਬੋਰ ਕਿਉਂ ਹੋਣਾ ਵਾ?
ਹੂੰ।
ਅਸੀਂ ਕੰਮ ਧੰਦੇ ਕੀਤੇ ਮਗਰੋਂ ਜਿੰਨੇ ਕਰਨ ਵਾਲੇ ਸੀ ਆਪਣੇ ਕੇ।
ਅੱਛਾ, ਉੱਥੇ ਵੀ ਥੱਕ ਹੀ ਗਏ ਬਹਿ ਬਹਿ ਕੇ।
ਹੂੰ।
ਹੂੰ।
ਸੁਣਾ ਫਿਰ, ਕਿਵੇਂ ਦਾ ਰਿਹਾ ਉੱਥੇ ਮਾਹੌਲ ਚਾਲ?
ਮਾਹੌਲ ਚਾਲ ਤੇ ਉੱਥੇ ਬੜਾ ਵਧੀਆ ਸੀ ਵਿੱਕੀ, ਉਹਨਾਂ ਨੇ ਬੜੀ ਇੱਜ਼ਤ ਕੀਤੀ, ਚਾਹ ਪਾਣੀ ਵੀ ਬੜਾ ਵਧੀਆ ਪਿਆਲਿਆ, ਰੋਟੀ ਪਾਣੀ ਤੇ ਉਹ ਤੋਂ ਵੀ ਵੱਧ ਵਧੀਆ ਖਵਾਲੀ।
ਇੱਜ਼ਤ ਕਰਨੀ ਸੀ, ਪਹਿਲੀ ਵਾਰ ਤਾਂ ਗਏ ਸੀ ਸਾਰੇ ਜਾਣੇ।
ਆਹੋ, ਪਰ ਇੱਕ ਗੱਲ ਜੇ, ਇਹਨਾਂ ਦੀ ਸੱਸ ਕਿਤੇ ਸਿਫਤਾਂ ਕਰਦੀ ਆ ਭਾਜੀ ਦੀਆਂ।
ਹੂੰ।
ਕਹਿੰਦੀ ਆਪਾਂ ਤੇ ਮੋਤੀ ਪੋਨੀ ਕੀਤੇ ਆ, ਸਾਨੂੰ ਇੰਨਾ ਚੰਗਾ ਜਵਾਈ ਮਿਲ ਗਿਆ।
ਹੂੰ।
ਤੇ ਜਵਾਈ ਦਾ ਤਾਂ ਤੁਹਾਨੂੰ ਫਿਰ ਪਤਾ ਹੀ ਆ, ਸਗੋਂ ਗਾਂਹ ਗਾਂਹ ਹੋ ਕੇ ਸੋਹਣੀਆਂ ਸੋਹਣੀਆਂ ਗੱਲਾਂ, ਤੇ ਜਿੱਦਾਂ ਉਹਨਾਂ ਨੇ ਲਿਆ ਕੇ ਸਮਾਨ ਰੱਖਿਆ ਨਾ ਚਾਹ ਦਾ, ਆਹ ਲਓ ਮੰਮੀ ਜੀ, ਇਹ ਆਹ ਲਓ ਮੰਮੀ ਜੀ, ਆਪਣੀ ਮੰਮੀ ਨੂੰ ਵੀ।
ਹੂੰ।
ਤੇ ਮੈਂ ਤੇ ਮੰਮੀ ਇੱਕ ਦੂਜੇ ਵੱਲ ਵੇਖੀਏ ਕਿ ਇਹ ਕਰਨ ਕੀ ਡੇ ਆ।
ਹੂੰ।
ਉਹ ਜਿੰਨੀਆਂ ਸਿਫਤਾਂ ਕਰੀ ਜਾਣ ਤੇ ਇਹ ਓਨਾ ਹੀ ਚਾਅ ਦੇ ਵਿੱਚ ਹੋਰ ਗਾਂਹ ਗਾਂਹ ਗਾਂਹ।
ਫੁੱਲਦਾ ਜਾਵੇ।
ਪਰ ਮੈਂ ਕਿਹਾ ਜਦੋਂ ਤੇ ਅਗਲੇ ਅਗਲਿਆਂ ਨੂੰ ਲੱਗੀ ਨਾ ਸੱਚਾਈ ਪਤਾ, ਫੇਰ ਪਤਾ ਲੱਗਣਾ ਵਾ। ਪਰ ਨਾ ਮੈਂ ਇੱਕ ਚੀਜ਼ ਨੋਟ ਕੀਤੀ ਆ ਉੱਥੇ।
ਕੀ?
ਇਹਨਾਂ ਦੀ ਜਿਹੜੀ ਭਰਜਾਈ ਆ ਨਾ, ਉਹ ਬੜੀ ਤੇਜ਼ ਜੇ।
ਹੂੰ। ਅੱਛਾ।
ਹਾਂ, ਉਹ ਤੇ ਅੱਖਾਂ ਨਾਲ ਹੀ ਗੱਲਾਂ ਕਰਦੀ ਆ।
ਚੱਲ ਕੋਈ ਗੱਲ ਨਹੀਂ, ਕੋਈ ਤੇ ਤੇਜ਼ ਹੋਣਾ ਚਾਹੀਦਾ ਆ ਇਹਨੂੰ ਤੇਜ਼ ਨੂੰ ਸਾਂਭਣ ਵਾਸਤੇ। ਬਾਕੀ ਸੱਸ ਇਹਦੀ ਨੇ ਤਾਰੀਫਾਂ ਤਾਂ ਕਰਨੀਆਂ ਸੀ, ਦਵਾਈਆਂ ਜੋ ਦਿੰਦਾ ਰਿਹਾ ਉਹਨੂੰ।
ਹਾਏ ਸੱਚ, ਦਵਾਈਆਂ ਤੋਂ ਗੱਲ ਚੇਤਾ ਆਈ ਜੇ।
ਹੂੰ।
ਆਂਦੇ ਆ ਕਿ ਤੁਸੀਂ ਜਦੋਂ ਮਰਜ਼ੀ ਆਓ ਜਾਓ, ਤੁਹਾਡੀ ਦਵਾਈ ਉੱਥੇ ਫ੍ਰੀ ਹੋਊਗੀ, ਤੁਸੀਂ ਇੱਕ ਰੁਪਈਆ ਨਹੀਂ ਉੱਥੇ ਦੇਣਾ। ਪਰ ਇਹ ਨਾ ਹੋਵੇ ਕੱਲ੍ਹ ਨੂੰ ਬਾਅਦ ਚੋਂ ਏਡਾ ਵੱਡਾ ਬਿੱਲ ਕੱਢ ਕੇ ਤੇ ਉਹਨਾਂ ਦੇ ਅੱਗੇ ਰੱਖ ਦੇਣ।
ਉਹ ਬਿੱਲ ਨਹੀਂ ਉਹਨੇ ਕੱਢਣਾ, ਉਹਨਾਂ ਦੇ ਸਾਹਮਣੇ ਸਿਰਫ ਚੰਗੇ ਹੀ ਬਣਨਾ ਆ। ਬਿੱਲ ਤਾਂ ਬਾਅਦ ਚ ਨਿਕਲੂਗਾ, ਉਹ ਵੀ ਭਾਬੀ ਦੇ ਹੱਡਾਂ ਦੇ ਵਿੱਚੋਂ।
ਭਾਬੀ ਦੇ ਹੱਡਾਂ ਵਿੱਚੋਂ? ਮਤਲਬ ਕੀ? ਮੈਂ ਤੁਹਾਡੀ ਗੱਲ ਨਹੀਂ ਸਮਝੀ।
ਮਤਲਬ ਇਹੋ ਹੀ, ਉਹਨਾਂ ਨੂੰ ਦਵਾਈਆਂ ਦੇਈ ਜਾਊਗਾ ਨਾ, ਤਾਂ ਇੱਥੇ ਆ ਕੇ ਬਾਅਦ ਚ ਭਾਬੀ ਨੂੰ ਸੁਣਾਉਣੀਆਂ ਕਰੂਗਾ ਕਿ ਇੰਨੇ ਪੈਸੇ ਲੈਣ ਵਾਲੇ ਹੀ ਹੋ, ਇੰਨੇ ਪੈਸੇ ਬਣ ਗਏ ਉਹਨਾਂ ਵੱਲ। ਤੇ ਜਦੋਂ ਭਾਬੀ ਨੇ ਕਿਤੇ ਗੁੱਸੇ 'ਚ ਆ ਕੇ ਉਹਨਾਂ ਨੂੰ ਫੋਨ ਕੀਤਾ ਕਿ ਇਹ ਇਦਾਂ ਕਰਦਾ ਆ, ਮੈਨੂੰ ਤੰਗ ਕਰਦਾ ਆ, ਅਗਲਿਆਂ ਨੇ ਮੰਨਣਾ ਹੀ ਨਹੀਂ ਵੀ ਉਹ ਕਰ ਹੀ ਨਹੀਂ ਸਕਦਾ ਤੰਗ, ਉਹ ਤਾਂ ਚੰਗਾ ਹੀ ਬੜਾ ਆ। ਵੇਖ ਲਈ, ਮਾਂ ਧੀ ਦੇ ਵਿੱਚ ਫੁੱਟ ਨਾ ਨਾ ਪਾ ਦੂਗਾ ਤੇ ਮੇਰਾ ਨਾਂ ਵਟਾ ਦੀ, ਇਦਾਂ ਦਾ ਆ ਇਹ।
ਹਾਂ, ਆਹੋ, ਆਹ ਤਾਂ ਗੱਲ ਮੇਰੇ ਦਿਮਾਗ ਦੇ ਵਿੱਚ ਆਈ ਨਹੀਂ ਆ। ਹੁਣ ਤੇ ਉਹ ਸੱਚੀ ਇੰਨੇ ਗੁਣ ਗਾਉਂਦੀ ਆ ਨਾ, ਇੰਨੀਆਂ ਤਾਰੀਫਾਂ ਕਰਦੀ ਸੀ, ਮੰਮੀ ਨੂੰ ਵੀ ਕਹਿਣ ਡਈ ਸੀ। ਮੈਂ ਤੇ ਕਹਿੰਦੀ ਚੱਲ ਫਿਰ ਸੱਸ ਆ, ਤੁਸੀਂ ਤੇ ਇਹਦੀ ਮਾਂ ਜੇ, ਤੁਹਾਡੀ ਕਿੰਨੀ ਕੁ ਕਦਰ ਕਰਦਾ ਹੋਊਗਾ। ਤੇ ਮੰਮੀ ਉਸ ਵੇਲੇ ਮੇਰੇ ਵੱਲ ਵੇਖਣ ਲੱਗ ਪਏ ਤੇ ਮੈਂ ਮੰਮੀ ਵੱਲ।
ਤੇ ਤੂੰ ਕਿਹੜੇ ਘੱਟ ਗੁਣ ਗਾਉਂਦੀ ਸੀ? ਹੁਣ ਲੱਗ ਹੀ ਗਿਆ ਪਤਾ ਤੈਨੂੰ ਸਾਰੀਆਂ ਗੱਲਾਂ ਦਾ। ਆ ਦੁੱਧ ਇੱਧਰ ਰੱਖ ਦੇ, ਗਰਮ ਹੀ ਬੜਾ ਵਾ, ਕੋਸਾ ਜਾਂਦਾ ਤੇ ਫਿਰ ਪੀਣਾ।
ਤੇ ਉਹ ਸੱਚ ਪੰਮੂ ਦੀਦੀ ਫੋਨ ਲਾਉਣ ਡੇ ਸੀ ਤੇ ਤੁਸੀਂ ਫੋਨ ਕਿਉਂ ਨਹੀਂ ਚੁੱਕਿਆ?
ਫੋਨ ਉਹਦਾ ਮੈਂ ਕੀ ਚੁੱਕਣਾ ਸੀ? ਪੈਸੇ ਮੰਗਣੇ ਹੋਣੇ ਉਹਨੇ, ਹੋਰ ਉਹਨੇ ਕੀ ਕਰਨਾ ਵਾ? ਨਾਲੇ ਤੈਨੂੰ ਕਿੱਦਾਂ ਪਤਾ ਕਿ ਫੋਨ ਲਾਉਣ ਡਈ ਸੀ ਮੈਨੂੰ ਉਹ?
ਉਹਨਾਂ ਨੇ ਮੇਰੇ ਫੋਨ ਤੇ ਫੋਨ ਲਾਤਾ ਨਾ, ਤੇ ਮੈਂ ਫੋਨ ਚੁੱਕ ਲਿਆ ਤੇ ਮੈਂ ਡੈ ਪਈ ਗੱਲ ਕਰਨ, ਤੇ ਕਹਿੰਦੀ ਮੈਂ ਤੇ ਕਵਲ ਦੇ ਫੋਨ ਤੇ ਵੀ ਫੋਨ ਲਾਉਣ ਡਈ, ਉਹ ਵੀ ਨਹੀਂ ਚੁੱਕਣ ਡਿਆ। ਉਹਨਾਂ ਦਾ ਫੋਨ ਕਿਤੇ ਗੱਡੀ 'ਚ ਪਿਆ ਸੀ।
ਹੂੰ।
ਤੇ ਬਾਅਦ 'ਚ ਪੁੱਛਣ ਡੈ ਪਈ ਕਿੱਥੇ ਜੇ, ਫੋਨ ਕਿਉਂ ਨਹੀਂ ਚੁੱਕਣ ਡੇ? ਮੈਂ ਕਿਹਾ ਅਸੀਂ ਤੇ ਇੱਦਾਂ ਕਿਤੇ ਆਏ ਆ। ਤੇ ਬਾ ਔਖੀ ਹੋ ਗਈ ਕਿ ਥੋੜ੍ਹੀ ਵੀ ਨਹੀਂ।
ਤੇ ਇਸ ਗੱਲੋਂ ਭਾਵੇਂ ਔਖੀ ਹੋ ਜਿਓ।
ਮੈਂ ਤਾਂ ਚਲੋ ਮੰਮੀ ਨਾਲ ਗੱਲ ਕਰਾਤੀ ਤੇ ਮੰਮੀ ਨਾਲ ਵਾਹਵਾ ਡੈ ਪਈ ਗੱਲਾਂ ਬਾਤਾਂ ਕਰਨ, ਤੇ ਲਾਗੇ ਉਹਦੀ ਸੱਸ ਬੈਠੀ ਸੀ ਵੀਰ ਜੀ ਦੀ, ਤੇ ਮੰਮੀ ਨੇ ਤਾਂ ਡੋਲ ਹੀ ਫੋਨ ਵੀਰ ਜੀ ਨੂੰ ਫੜਾਤਾ।
ਹੂੰ।
ਤੇ ਉਹਨਾਂ ਨੇ ਪਤਾ ਨਹੀਂ ਹੁਣ ਕਿਹੜੀਆਂ ਗੱਲਾਂ ਹੋਈਆਂ, ਬਾਹਰ ਜਾ ਕੇ ਉਸੇ ਵੇਲੇ ਬਾਹਰ ਜਾ ਚੱਲ ਗਏ ਨਾ, ਤੇ ਬਾਹਰ ਡੈ ਪਏ ਸੀ ਗੱਲਾਂ ਕਰਨ। ਮੰਮੀ ਨੂੰ ਮੈਂ ਪੁੱਛਿਆ, ਮੰਮੀ ਕਹਿੰਦੇ ਉਹ ਇਸ ਗੱਲੋਂ ਔਖੀ ਆ ਕਿ ਚੁੱਪ ਕਰਕੇ ਆ ਗਏ ਜੇ ਤੇ ਤੁਸੀਂ ਮੈਨੂੰ ਕਿਉਂ ਨਹੀਂ ਨਾਲ ਲੈ ਕੇ ਆਏ? ਤੇ ਮੰਮੀ ਕਹਿੰਦੀ ਹੁਣ ਇਹਨੂੰ ਕੀ ਦੱਸੀਏ ਕਿ ਘਰ ਵਿੱਚ ਕੀ ਕੁਛ ਹੋਇਆ ਸੀ ਤੇ ਕਿਹੜੇ ਹਾਲਾਤਾਂ 'ਚ ਆਪਾਂ ਆਏ ਆ।
ਔਖੀ ਤਾਂ ਉਹਨੇ ਹੋਣਾ ਹੀ ਆ। ਉਦੋਂ ਨਹੀਂ ਚੁਗਲੀਆਂ ਕਰਨ ਵਾਸਤੇ ਤੈਨੂੰ ਝੱਟ ਲੈਣ ਤਾਂ ਸੀ ਸਾਡੇ ਨਾਲ, ਜਦੋਂ ਲੜਾਈ ਫਰਾਉਣੀ ਸੀ, ਇਹਨੇ ਪੰਗਾ ਪਵਾਉਣਾ ਸੀ।
ਹੋਈ ਨਾ।
ਤਾਂ ਹੁਣ ਉਹਨੂੰ ਦੱਸਿਆ ਵੀ ਨਹੀਂ ਕਿ ਜਾਣਾ ਵਾ।
ਇੱਕ ਤੁਸੀਂ ਵੀ ਨਹੀਂ ਫੋਨ ਚੁੱਕਿਆ, ਉੱਤੋਂ ਉਹ ਜਿਹੜਾ ਵਾਂਢੇ ਚੱਲ ਗਏ ਉਹਦਾ ਵੀ ਨਹੀਂ ਦੱਸਿਆ ਉਹਨੂੰ, ਹੁਣ ਦੋਵਾਂ ਗੱਲਾਂ ਦਾ ਗੁੱਸਾ।
ਮੈਂ ਤੇ ਇਸੇ ਕਰਕੇ ਡਰਦੇ ਮਾਰੇ ਨੇ ਨੀ ਫੋਨ ਚੁੱਕਿਆ ਕਿ ਫਿਰ ਮੈਂ ਕੀ ਜਵਾਬ ਦਊਂਗਾ, ਐਵੇਂ ਔਖੀ ਭਾਰੀ ਹੋਊਗੀ, ਵੱਧ ਘੱਟ ਬੰਦੇ ਦੇ ਮੂੰਹੋਂ ਗੱਲ ਨਿਕਲ ਜਾਂਦੀ ਆ। ਚੱਲ ਆਪੇ ਸੰਭਾਲ ਲੂਗਾ ਕਿ ਜਦੋਂ ਲੜਾਈਆਂ ਕਰਨ ਵਾਸਤੇ ਇੱਥੇ ਲਿਆ ਸਕਦਾ ਵਾ ਉਹਨੂੰ, ਤਾਂ ਹੁਣ ਆਪੇ ਕਰਦਾ ਰਵੇ ਹੱਲ ਜੋ ਵੀ ਕਰਨਾ ਵਾ, ਹੈ ਕਿ ਨਹੀਂ? ਬਾਕੀ ਚਲੋ ਕਹਿਣਾ ਤੇ ਨਹੀਂ ਚਾਹੀਦਾ, ਮੇਰੀ ਵੀ ਭੈਣ ਆ, ਪਰ ਪੰਮੋ ਦੀਦੀ ਨਾਲ ਇੰਨੀ ਕੁ ਤਾਂ ਹੋਣੀ ਚਾਹੀਦੀ ਸੀ। ਇਹ ਵੀ ਬੜੀ ਹੇਜਲੀ ਬਣਦੀ ਸੀ ਨਾ ਇਹਦੀ ਕਿ ਇਹੋ ਹੀ ਚੰਗਾ ਆ, ਇਹੋ ਹੀ ਚੰਗਾ ਆ। ਹੁਣ ਲੱਗ ਜੂਗਾ ਨਾ ਪਤਾ ਉਹਨੂੰ ਕਿੰਨਾ ਕੁ ਚੰਗਾ ਵਾ। ਇੱਕ ਦੋ ਵਾਰ ਇਹਨੇ ਸਾਰ ਸੂਰ ਦਿੱਤਾ ਹੋਣਾ ਉਹਦਾ ਪੈਸੇ ਦੇ ਕੇ, ਤਾਂ ਇੰਨੇ ਵਿੱਚ ਹੀ ਉਹ ਬੜੀ ਫੁੱਲੀ ਫੇਂਡੀ ਸੀ ਆ ਕੇ ਤੇ ਮਹਾਂ ਜੇ ਇਹਦੀਆਂ ਸਾਈਡਾਂ ਲੈਂਦੀ ਸੀ। ਅਸਲੀ ਤਾਂ ਹੁਣ ਪਤਾ ਲੱਗੂਗਾ।
ਪੰਮੋ ਦੀਦੀ ਦੀ ਇੱਕ ਗੱਲ ਜੇ, ਇਹ ਮੌਕਾ ਵੇਖ ਕੇ ਰੰਗ ਬਦਲਦੀ ਆ, ਪਰ ਜਿਹੜੇ ਲੋਕ ਇੱਦਾਂ ਦੇ ਕੰਮ ਕਰਦੇ ਆ ਨਾ ਕਿ ਅੱਜ ਇਹਦੇ ਨਾਲ ਗੱਲਾਂ ਕਰ ਲੈਣੀਆਂ, ਕੱਲ੍ਹ ਤੁਹਾਡੇ ਨਾਲ ਗੱਲਾਂ ਕਰ ਲੈਣੀਆਂ, ਜਦੋਂ ਇਹ ਮਨੋਂ ਉਤਰਦੇ ਆ ਨਾ ਫਿਰ ਇਹ ਚੰਗੇ ਨਹੀਂ ਲੱਗਦੇ। ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲੇ, ਫਿਰ ਨਹੀਂ ਉਹਨਾਂ ਨਾਲ ਰਲਿਆ ਜਾਂਦਾ।
ਉਹ ਤਾਂ ਗੱਲ ਤੇਰੀ ਸਹੀ ਆ, ਰਲ ਨੂੰ ਫਿਰ ਕਿੱਥੇ ਜੀ ਕਰਦਾ ਜਦੋਂ ਕੋਈ ਮਨੋਂ ਉਤਰ ਜੇ।
ਹਲ ਹੋ ਗਿਆ ਜੀ, ਠੰਡਾ ਦੁੱਧ ਪੀ ਲਓ।
ਕਿੰਨਾ ਸ਼ੌਂਕ ਵਾ ਨਾ ਇਹਨਾਂ ਨੂੰ ਇੱਦਾਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਲਾਉਣ ਦਾ। ਕਿੱਦਾਂ ਗੁੱਸੇ ਦੇ ਵਿੱਚ ਵੇਖਣ ਡਏ ਆ। ਉੱਦਾਂ ਤੇ ਗੁੱਸੇਖੋਰ ਹੈ ਹੀ ਹੈ ਆ, ਫੋਟੋਆਂ 'ਚ ਵੀ ਵੇਖ ਕਿੱਦਾਂ ਗੁੱਸਾ ਵਿਖਾਇਆ ਵਾ। ਬਾਕੀ ਇਹਦੀ ਸਮਝ ਨਹੀਂ ਲੱਗਣ ਡਈ ਕਿ ਇਹਨੂੰ ਬੰਦਾ ਕੀ ਕਵੇ। ਜਿੰਨਾ ਮਾੜਾ ਇਹ ਦਿਖਦਾ ਆ, ਵੈਸੇ ਉਨਾ ਹੈ ਨਹੀਂ ਆ। ਮੈਂ ਵੀ ਨਾ ਇਹਨੂੰ ਸਮਝਣ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੀ ਜਲਦਬਾਜ਼ੀ ਕਰ ਦਿੱਤੀ ਆ। ਵੈਸੇ ਜਿਹੜੇ ਹਿਸਾਬ ਨਾਲ ਮੰਮੀ ਨਾਲ ਗੱਲਾਂ ਕਰਨ ਡਏ ਸੀ, ਕਿੰਨੇ ਪਿਆਰ ਦੇ ਨਾਲ ਉਹਨਾਂ ਨੂੰ ਕਹਿਣ ਡਏ ਸੀ। ਨਾਲੇ ਉੱਤੋਂ ਮੰਮੀ ਨੂੰ ਦਵਾਈਆਂ ਦਾ ਵੀ ਕਹਿ ਤਾ ਕਿ ਟਾਈਮ ਨਾਲ ਪਹੁੰਚਾ ਦਿਆ ਕਰੂੰਗਾ, ਤੁਸੀਂ ਪੈਸਿਆਂ ਦੀ ਵੀ ਕੋਈ ਫਿਕਰ ਨਹੀਂ ਕਰਨੀ। ਇਹਦਾ ਮਤਲਬ ਇਹ ਇਸ ਤਰ੍ਹਾਂ ਦਾ ਬੰਦਾ ਆ, ਜਿਵੇਂ ਨਾਰੀਅਲ ਉੱਤੋਂ ਦੇਖਣ ਨੂੰ ਸਖਤ ਹੁੰਦਾ ਆ ਨਾ ਅਤੇ ਵਿੱਚੋਂ ਨਰਮ ਹੁੰਦਾ ਆ, ਉਹ ਹਿਸਾਬ ਆ।
ਚੱਲ ਕੋਈ ਨਹੀਂ ਮਨਾ, ਜੋ ਗਲਤੀ ਹੋ ਗਈ ਆ ਤੂੰ ਉਹਦੀ ਇਹਦੇ ਤੋਂ ਸੌਰੀ ਮੰਗ ਲਈ, ਇੰਨਾ ਵੀ ਮਾੜਾ ਨਹੀਂ। ਮੰਮੀ ਮੇਰੀ ਦਾ ਕਿੰਨਾ ਖਿਆਲ ਰੱਖਦਾ ਆ, ਹੋਰ ਮੈਨੂੰ ਕੀ ਚਾਹੀਦਾ? ਬਾਕੀ ਇਨਸਾਨ ਦੇ ਵਿੱਚ ਕਈ ਕਮੀਆਂ ਹੁੰਦੀਆਂ ਤੇ ਆ। ਚਲੋ ਕੋਈ ਨਾ, ਆਪਣੇ ਤਰੀਕੇ ਦੇ ਨਾਲ ਇਹਨੂੰ ਮੈਂ ਸਮਝਾ ਲੂੰਗੀ ਤੇ ਉਹ ਵੀ ਕਮੀਆਂ ਦੂਰ ਕਰ ਲਾਂਗੇ।
ਆਹ ਕੀ ਗੱਲ ਆ, ਕੀ ਹੋ ਗਿਆ ਤੈਨੂੰ?
ਬਹੁ ਇੱਥੇ, ਬਹੁ ਇੱਥੇ ਪਹਿਲਾਂ। ਨਹੀਂ, ਮੈਨੂੰ ਇਹ ਦੱਸੋ ਵੀ ਜਦੋਂ ਉੱਥੇ ਫੋਨ ਆਇਆ ਸੀ ਪੰਮੋ ਦਾ ਤੇ ਪ੍ਰੀਤ ਨੇ ਤੁਹਾਨੂੰ ਫੋਨ ਫੜਾਤਾ ਤੇ ਤੁਸੀਂ ਉਹਦੇ ਨਾਲ ਗੱਲ ਕਰ ਲੈਂਦੇ, ਤੁਹਾਨੂੰ ਕੀ ਉੱਥੇ ਪੰਮੋ ਦੰਦੀਆਂ ਵੱਢਦੀ ਸੀ?
ਹੂੰ
ਤੁਸੀਂ ਉੱਥੇ ਦੋ ਗੱਲਾਂ ਕਰਕੇ ਪੰਮੋ ਦੇ ਨਾਲ ਚੁੱਕ ਕੇ ਫੋਨ ਮੈਨੂੰ ਫੜਾਤਾ। ਜ਼ਰੂਰੀ ਹੈ ਮੈਨੂੰ ਫੋਨ ਫੜਾਉਣਾ? ਤੁਹਾਡੇ ਕੋਲ ਗੱਲ ਨਹੀਂ ਕੀਤੀ ਜਾ ਸਕਦੀ ਉੱਥੇ?
ਤੇ ਮੈਂ ਕੀ ਕਰਦੀ? ਉਹਦੀ ਤੇ ਫੋਨ ਤੋਂ ਬਾਹਰ ਆਵਾਜ਼ ਹੋਣ ਡਈ ਸੀ ਕਿ ਇੰਨੀ ਉੱਚੀ ਉਹ ਬੋਲਣ ਡਈ ਸੀ, ਲਾਗੇ ਤੇਰੀ ਸੱਸ ਬੈਠੀ ਤੇ ਮੈਂ ਇਹਨੂੰ ਕੋਈ ਸੁਝਿਆ ਉੜਿਆ ਨਹੀਂ, ਮੈਂ ਫੜ ਕੇ ਫਿਰ ਤੈਨੂੰ ਫੋਨ ਫੜਾਤਾ। ਮੇਰੇ ਮਨ 'ਚ ਚੱਲ ਬਾਹਰ ਅੰਦਰ ਗੱਲ ਕਰ ਲੂਗਾ, ਤੇ ਮੈਂ ਉਹਦੇ ਸਾਹਮਣੇ ਕੀ ਆਂਦੀ ਤੇਰੀ ਸੱਸ ਦੇ।
ਤੇ ਸਮਝਾ ਲੈਂਦੇ ਆਪਣੇ ਤਰੀਕੇ ਦੇ ਨਾਲ। ਨਿੱਕੇ ਜਿਹੇ ਚੂਚੇ ਸੀ ਤੁਸੀਂ ਵੀ ਤੁਹਾਨੂੰ ਗੱਲ ਕਰਨ ਦਾ ਪਤਾ ਨਹੀਂ ਲੱਗਦਾ? ਫੜ ਕੇ ਤੇ ਮੇਰੇ ਗੱਲ ਮੜ ਦਿੱਤਾ। ਮੈਨੂੰ ਪਤਾ ਉਹਦੇ ਨਾਲ ਮੈਂ ਉੱਥੇ ਕਿੱਦਾਂ ਗੱਲ ਕੀਤੀ ਆ। ਉੱਤੋਂ ਉੱਤੋਂ ਮੈਂ ਹੱਸਣ ਡਿਆ ਵਾਂ, ਉਹ ਉਧਰੋਂ ਮੈਨੂੰ ਉੱਥੋਂ ਗਾਲਾਂ ਕੱਢੀ ਜਾਣ ਡਈ ਆ, ਵੱਧ ਘੱਟ ਮੇਰੇ ਨਾਲ ਬੋਲੀ ਜਾਣ ਡਈ ਆ। ਮੈਨੂੰ ਮੁੜ ਕੇ ਬਹਾਨੇ ਜਿਹਦੇ ਨਾਲ ਬਾਹਰ ਆਉਣਾ ਪਿਆ ਵਾ, ਫੇਰ ਮੈਨੂੰ ਬਾਹਰ ਆਣ ਕੇ ਉਹਦੇ ਨਾਲ ਗੱਲ ਕਰਨੀ ਪਈ ਆ।
ਤੇ ਗਾਲਾਂ ਵੀ ਉਹਨੇ ਸੱਚੀਆਂ ਹੀ ਕੱਢੀਆਂ ਆ, ਜਦੋਂ ਉਹਨੂੰ ਬਿਨਾਂ ਦੱਸੇ ਤੂੰ ਆਪਣੇ ਸਹੁਰੇ ਚੱਲ ਗਿਓ, ਉਹਨੂੰ ਨਾਲ ਹੀ ਨਾ ਖੜਿਓ।
ਤੇ ਮੈਂ ਇਕੱਲਾ ਚੱਲ ਗਿਆ ਆਪਣੇ ਸਹੁਰੇ? ਤੁਸੀਂ ਵੀ ਤੇ ਸਾਰੇ ਜਾਣੇ ਮੇਰੇ ਨਾਲ ਹੀ। ਨਾਲੇ ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਫੋਨ ਆਇਆ ਇਹਦੇ ਸੰਦੀਪ ਦੇ ਪੇਕਿਆਂ ਤੋਂ, ਉਹਨਾਂ ਨੇ ਆਖਿਆ ਆ ਜਾਓ, ਤੇ ਤੁਸੀਂ ਉਹਨੂੰ ਕੀ ਅੱਗੋਂ ਆਖਿਆ? ਅਸੀਂ ਅੱਜ ਹੀ ਆ ਜਾਂਦੇ ਆ। ਮੌਕੇ ਦੇ ਮੌਕੇ ਦੇ ਉੱਤੇ ਤੇ ਤੁਸੀਂ ਤਿਆਰ ਕਰਾਤਾ ਮੈਨੂੰ, ਤੇ ਤੁਸੀਂ ਕੰਮ ਤੇ ਵੀ ਨਹੀਂ ਜਾਣ ਦਿੱਤਾ। ਚੱਲੋ ਚੱਲੀਏ, ਚਲੋ ਚੱਲੀਏ, ਤੇ ਚੱਲ ਗਏ ਆਪਾਂ ਉੱਥੇ। ਤੁਹਾਡਾ ਫਰਜ਼ ਬਣਦਾ ਸੀ ਵੀ ਕੁੜੀ ਦੀ ਗੱਲ ਕਰਨੀ ਆ, ਕੁੜੀ ਨੇ ਵੀ ਜਾਣਾ ਵਾ, ਕੁੜੀ ਨੂੰ ਵੀ ਪੁੱਛੀਏ। ਨਾ ਲਿਆ ਜੀ ਤੇ ਘਰ ਵਿੱਚ ਇੱਕ ਵਾਰੀ ਵੀ ਕੁੜੀ ਦਾ ਵੀ ਕੁੜੀ ਨੇ ਵੀ ਜਾਣਾ ਵਾ। ਹੁਣ ਲੱਗੇ ਨੇ ਮੇਰੇ ਤੇ ਇਲਜ਼ਾਮ ਧਰਨ।
ਜਾਣਦਾ ਤੂੰ ਤੇ ਕੋਈ ਸਵਾਦ ਹੀ ਨਹੀਂ ਰਹਿਣ ਦਿੱਤਾ। ਜਾਣ ਲੱਗਾ ਤੇ ਮੇਰਾ ਇੰਨਾ ਦਿਮਾਗ ਤੂੰ ਖਰਾਬ ਕੀਤਾ ਜਿਹਦਾ ਕੋਈ ਹਿਸਾਬ ਨਹੀਂ। ਚੰਗਾ ਭਲਾ ਮੇਰੇ ਦਿਮਾਗ 'ਚ ਹੈਗਾ ਸੀ ਵੀ ਮੈਂ ਉਹਨੂੰ ਫੋਨ ਕਰਾਂਗੀ ਤੇ ਉਹਨੂੰ ਨਾਲ ਲੈ ਕੇ ਜਾਵਾਂਗੀ। ਦਿਮਾਗ ਖਰਾਬ ਹੋਣ ਕਰਕੇ ਮੈਂ ਨਹੀਂ ਉਹਨੂੰ ਖੜਿਆ।
ਬੱਲੇ ਉਹ ਤੁਹਾਡੇ ਦਿਮਾਗ ਤੇ ਮੈਂ ਹੀ ਸਾਰਿਆਂ ਦੇ ਖਰਾਬ ਕਰਦਾ, ਸਾਰਿਆਂ ਦੇ ਦਿਮਾਗ ਤੇ ਮੈਂ ਖਰਾਬ ਕਰਦਾ ਹੀ ਕਰਦਾ ਵਾਂ, ਨਾਲ ਮੈਂ ਤੁਹਾਡੀ ਸਮਝ ਸੋਚ ਦੇ ਉੱਤੇ ਵੀ ਪਰਦਾ ਪਾ ਦਿੰਦਾ ਵਾਂ। ਮੇਰੇ ਕਹਿਣ ਤੇ ਤੁਸੀਂ ਚੱਲਦੇ ਜੇ, ਬਹੁਤ ਤੁਸੀਂ ਪੱਧਰੇ ਜੇ ਸਾਰੇ ਜਾਣੇ। ਮੈਂ ਹੀ ਘਰ ਦੇ ਵਿੱਚ ਸਾਰਿਆਂ ਨੂੰ ਮਾੜਾ ਦੇਖਦਾ ਵਾਂ।
ਛਦਾਈ ਕਰ ਛੜਿਆ ਸਾਨੂੰ ਵੀ ਨਾਲ ਆਪ।
ਮੈਂ ਕੀ ਸ਼ਦਾਈ ਕੀਤਾ ਤੁਹਾਨੂੰ?
ਤੇ ਕੀਤਾ ਨਹੀਂ ਛਦਾਈ ਤੂੰ? ਮੈਂ ਕੋਈ ਨਿੱਕੀ ਜਿਹੀ ਚੂਚੀ ਨਹੀਂ ਗੀ ਹੈਗੀ ਜਿਹਨੂੰ ਤੂੰ ਮੱਤਾ ਦੇਣ ਡਿਆ ਵਾਂ। ਘਰ 'ਚ ਤੂੰ ਇੰਨਾ ਕਲੇਸ਼ ਪਾਇਆ, ਸ਼ੁਕਰ ਕਰ ਅਸੀਂ ਤੇਰੇ ਨਾਲ ਤੁਰ ਪਏ ਆ, ਤੇਰੀ ਤੇ ਰੰਨ ਵੀ ਨਹੀਂ ਤੁਰਨ ਨੂੰ ਤਿਆਰ ਤੇਰੇ ਨਾਲ।
ਤੇ ਨਾ ਜਾਂਦੀ ਫਿਰ, ਫਿਰ ਤੇ ਬੜੀ ਛੇਤੀ ਗੱਡੀ ਦੇ ਵਿੱਚ ਬਹਿ ਵੀ ਗਈ ਸੀ। ਓਏ ਉੱਤੋਂ ਉੱਤੋਂ ਹੀ ਨਖਰੇ ਹੁੰਦੇ ਨੇ, ਅੰਦਰੋਂ ਤਾਂ ਬਥੇਰਾ ਚਾਅ ਹੁੰਦਾ ਪੇਕੇ ਜਾਣ ਦਾ।
ਵੇ ਆਪਣੇ ਮਨ ਚੋਂ ਵਹਿਮ ਕੱਢ ਦੇ ਵੀ ਤੂੰ ਕਿਹਾ ਤੇ ਤਾਂ ਕਰਕੇ ਉਹ ਤਿਆਰ ਹੋਈ ਆ। ਮੈਂ ਤੇ ਅੰਦਰ ਵੜ ਕੇ ਸੌ ਪਾਪੜ ਵੇਲੇ ਤੇ ਫੇਰ ਕਿਤੇ ਉਹ ਮੰਨੀ ਤੇ ਫੇਰ ਤਿਆਰ ਹੋਈਗੀ। ਤੂੰ ਕੀ ਸਮਝਣਾ ਵੀ ਮੈਂ ਬੜਾ ਫੰਨੇ ਖਾਂ ਆ? ਉਹ ਤੇਰੇ ਤੋਂ ਚਾਰ ਰੱਤੀਆਂ ਵੱਧ ਹੀ ਆ।
ਅਜੇ ਤੇ ਨਵੀਂ ਨਵੀਂ ਆ, ਜਦੋਂ ਚਾਰ ਦਿਨ ਲੰਘ ਲੈਂਦੇ ਵੇਖੀ ਸਹੀ, ਤੈਨੂੰ ਦਿਨੇ ਤਾਰੇ ਵਿਖਾਲੇਗੀ, ਤੇਰੀ ਗਿੱਚੀ ਚੰਗੀ ਤਰ੍ਹਾਂ ਹੀ ਤੇਲ ਲਾਏਗੀ।
ਕੱਲ ਦਾ ਮੂੰਹ ਬਣਿਆ ਮਾਤਾ ਦਾ ਤੇ ਹੁਣ ਦਿਨ ਚੜ ਗਿਆ ਅਗਲਾ ਤੇ ਅਜੇ ਵੀ ਮੂੰਹ ਉਦਾਂ ਹੀ ਬਣਾ ਕੇ ਬੈਠੀ ਆ। ਨਾ ਸਵੇਰ ਦੀ ਉੱਠੀ, ਕੋਈ ਚਾਹ ਨਹੀਂ, ਪਾਣੀ ਨਹੀਂ। ਪਰ ਹੁਣ ਮੈਂ ਵੀ ਨਹੀਂ ਚਾਹ ਪੁੱਛਣੀ, ਜੇ ਮੈਂ ਗਈ ਤੇ ਇਹਨੇ ਮੇਰੇ ਨਾਲ ਲੜਨ ਡਹਿ ਪੈਣਾ ਵਾ। ਮੈਂ ਇਦਾਂ ਕਰਦੀ ਆ ਵੀ ਇਹਨਾਂ ਨੂੰ ਕਹਿੰਨੀ ਆ ਬਾਹਰ ਜਾ ਕੇ, ਆਪੇ ਆਪਣੀ ਮਾਂ ਨੂੰ ਮਨਾਉਂਦੇ ਫਿਰਨ ਜਿੱਦਾਂ ਮਰਜ਼ੀ।
ਅੱਜ ਕੱਲ ਪਤਾ ਨਹੀਂ ਕਿਹੜੀ ਬਿਮਾਰੀ ਹੋ ਗਈ ਦੁਨੀਆ ਨੂੰ, ਸਾੜ ਨਹੀਂ ਕੱਢਣਾ ਬਾਹਰ, ਬਸ ਮੂੰਹ 'ਚ ਬੜਬੜ ਕਰੀ ਜਾਣਾ ਵਾ। ਜੇ ਕੋਈ ਮੂੰਹੋਂ ਫੁੱਟੇਗਾ ਤੇ ਫੇਰ ਹੀ ਪਤਾ ਲੱਗੂਗਾ ਵੀ ਅੰਦਰ ਕੀ ਗੁਬਾਰ ਭਰਿਆ ਵਾ, ਕੋਈ ਇਲਾਜ ਕਰਾਉਣ ਵਾਲਾ ਬੰਦਾ ਬਣਦਾ ਵਾ। ਪਰ ਨਹੀਂ, ਕੋਈ ਕੰਮ ਨਹੀਂ ਧੰਦਾ ਨਹੀਂ, ਬਸ ਸਵੇਰੇ ਸਵੇਰੇ ਮੂੰਹ ਬਣਾ ਕੇ ਬਹਿ ਗਈ ਆ ਤੇ ਬੜਬੜ ਕਰੀ ਜਾਣ ਡਈ ਮੂੰਹ 'ਚ ਹੀ।
ਜੀਤਾ, ਕੀ ਹੋ ਗਿਆ ਤੈਨੂੰ ਸਵੇਰੇ ਸਵੇਰੇ? ਕਿਉਂ ਤਵੀ ਫਿਰਨ ਡਈ ਤੂੰ ਇੰਨਾ? ਆਵੇ ਕਿੱਡੀ ਵਧੀਆ ਹਰਿਆਲੀ ਹੈ, ਕੁਦਰਤੀ ਨਜ਼ਾਰੇ ਆ। ਇੱਕ ਕੱਪ ਚਾਹ ਦਾ ਆਪਣਾ ਲੈ ਕੇ ਆ, ਇੱਕ ਮੇਰੇ ਵਾਸਤੇ ਲੈ ਕੇ ਆ, ਦੋਵੇਂ ਜੀ ਬਹਿ ਕੇ ਪੀਨੇ ਆ। ਕਿਉਂ ਤੂੰ ਤਪਣਾ ਹੀ ਸਿੱਖ ਸੜਿਆ ਵਾ?
ਵੇਖਾਂ ਗਈ ਏ ਹੁਣ ਉਹਦੇ ਵੱਲ, ਹੁਣ ਜਾ ਕੇ ਤੇ ਉਹਨੂੰ ਪੰਪ ਦੇਗੀ ਨਾ, ਸਾਰੀਆਂ ਗੱਲਾਂ ਸਿਖਾਲੇਗੀ ਤੇ ਫੇਰ ਉਹਨੂੰ ਲੈ ਕੇ ਮੇਰੇ ਵੱਲ ਆਏਗੀ।
ਉਹ ਤਪੀ ਮੈਂ ਨਹੀਂ ਫਿਰਨ ਡਈ, ਤਪੀ ਤੁਹਾਡੀ ਮਾਂ ਫਿਰਨ ਡਈ ਆ। ਉਧਰ ਵੇਖੋ, ਸਵੇਰ ਦਾ ਏਡਾ ਮੂੰਹ ਬਣਾ ਕੇ ਬੈਠੀ ਆ। ਮੈਂ ਤਾਂ ਚਾਹ ਬਣਾਈ, ਮੈਂ ਤਾਂ ਡਰਦੀ ਨਹੀਂ ਫਿਰ ਆਉਂਦੀ, ਕਿਤੇ ਹੋਰ ਨਾ ਹੋਏ ਮੈਂ ਚਾਹ ਲੈ ਕੇ ਜਾਵਾਂ ਤੇ ਮੇਰੇ ਸਿਰ 'ਚ ਪਾ ਦੇ ਅੱਗੋਂ।
ਜੀਤਾ, ਕੀ ਹੋ ਗਿਆ ਤੁਹਾਨੂੰ ਸਵੇਰੇ ਸਵੇਰੇ ਹੀ? ਤੁਸੀਂ ਸਵੇਰੇ ਸਵੇਰੇ ਭਿੜ ਪਈਆਂ ਜੇ ਆ, ਸਾਰਾ ਦਿਨ ਕਿੱਦਾਂ ਲੰਘਣਾ ਵਾ?
ਉਹ ਬਾਬਾ, ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਨਾ ਹੀ ਮੈਨੂੰ ਕੁਝ ਪਤਾ ਵਾ। ਕੱਲ ਦਾ ਹੀ ਮੂੰਹ ਬਣਾਇਆ ਜਦੋਂ ਦੇ ਧੀ ਜਵਾਈ ਹੋ ਕੇ ਗਏ ਆ। ਤੁਸੀਂ ਬਹਿ ਹੀ ਰਹਿਣਾ ਹੁਣ ਇੱਥੇ, ਉੱਠੋ, ਨਾਲ ਚਾਹ ਫੜਾ ਦੋ ਤੇ ਨਾਲ ਆਪ ਵੀ ਪੀ ਲਓ, ਨਾਲ ਤੁਹਾਨੂੰ ਵੀ ਪਤਾ ਲੱਗ ਜਾਏਗਾ ਵੀ ਕੀ ਹੋਇਆ।
ਤੂੰ ਆਪ ਹੀ ਪੁੱਛ ਲਾਂ ਵੀ ਕੀ ਗੱਲ ਆ।
ਮੈਂ ਪੁੱਛਾਂ ਤੇ ਫੇਰ ਦਿਵਾਲੇ ਕਰਾਵਾਂ?
ਚੱਲ ਇਹ
ਤੁਸੀਂ ਆ ਕਰ ਸਕਦੇ ਸੂਤਰ, ਮੈਂ ਨਹੀਂ ਮੂੰਹ ਲੱਗਣਾ।
ਚੱਲ ਤੂੰ ਅੱਗੇ ਹੋ।
ਡਰੀ ਕੋ ਜਾਣ ਡੇ, ਗਾਂ ਬੰਬ ਤੇ ਨਹੀਂ ਫੜਿਆ ਉਹਨੇ, ਮਾਂ ਵਾ ਤੁਹਾਡੀ।
ਆ ਜਾ ਆ ਜਾ, ਮੈਂ ਵੀ ਤਿਆਰ ਬੈਠੀ ਆ ਤੁਹਾਡੇ ਵਾਸਤੇ।
ਜਾਓ ਪੁੱਛੋ ਜਾ ਕੇ, ਮੈਂ ਚਾਹ ਲੈ ਕੇ ਆਵਾਂ।
ਹਾਂ ਆ ਗਿਆ, ਘਲਾਤਾ ਤੈਨੂੰ ਸਿਖਾਲ ਕੇ ਉਹਨੇ।
ਉਹ ਮਾਤਾ, ਉਹਨੇ ਮੈਨੂੰ ਕੀ ਸਿਖਾਉਣਾ ਵਾ? ਉਹ ਤੇ ਵਿਚਾਰੀ ਆਪ ਬੜੀ ਪਰੇਸ਼ਾਨ ਆ। ਮੈਨੂੰ ਬਾਹਰ ਇਹੋ ਕਹਿਣ ਡਈ ਸੀ ਕਿ ਮੰਮੀ ਪਤਾ ਨਹੀਂ ਕਿਹੜੀ ਗੱਲੋਂ ਕੱਲ ਦੇ ਚੁੱਪ ਚੁੱਪ ਜੇ ਆ। ਮੈਂ ਚਾਹ ਲੈ ਕੇ ਨਹੀਂ ਗਈ ਇਸੇ ਕਰਕੇ ਕਿ ਪਤਾ ਨਹੀਂ ਮੇਰੇ ਮੂੰਹ ਕੋਈ ਗੱਲ ਚੰਗੀ ਮਾੜੀ ਨਿਕਲ ਗਈ ਤੇ ਫੇਰ ਨਾ ਕੋਈ ਗੱਲ ਕਰ ਦੇਣ ਮੈਨੂੰ।
ਆਹੋ, ਉਹ ਤਾਂ ਵਿਚਾਰੀ ਏ, ਕਪੱਤੀ ਤੇ ਮੈਂ ਹੀ ਆ ਘਰ ਵਿੱਚ, ਲੜਾਈਆਂ ਤਾਂ ਮੈਂ ਹੀ ਪਾਉਣੀ ਆ। ਹੋਰ ਆਪਣੀ ਤੇ ਕਿਸੇ ਨੇ ਦੱਸਣੀ ਨਹੀਂ ਤੇ ਦੂਜੇ ਦੀਆਂ ਗੱਲਾਂ ਉਹਨੇ ਚੁੱਕਣੀਆਂ ਨੇ ਵੀ ਇਹਦੇ 'ਚ ਕਸੂਰ ਏ, ਮੇਰੇ 'ਚ ਕਸੂਰ ਕੋਈ ਨਹੀਂਗਾ।
ਉਹ ਮਾਤਾ, ਤਿੰਨ ਤੇ ਆਪਾਂ ਜੀ ਆ, ਜੇ ਇਦਾਂ ਲੜੀ ਜਾਵਾਂਗੇ ਤੇ ਗਾਂਹ ਸਾਡੀ ਕਿੱਦਾਂ ਨਿਭੂਗੀ?
ਨਹੀਂ, ਇਹ ਠੇਕਾ ਮੈਂ ਹੀ ਇਕੱਲੀ ਨੇ ਚੁੱਕਿਆ? ਕਿਤੇ ਉਹਨੂੰ ਵੀ ਪੁੱਛ ਲਿਆ ਕਰ, ਉਹਦੀ ਵੀ ਬਰਾਬਰ ਦੀ ਜ਼ਿੰਮੇਵਾਰੀ ਏ।
ਚੱਲ ਠੀਕ ਆ ਮਾਤਾ, ਤੁਸੀਂ ਮੈਨੂੰ ਦੱਸੋ ਫਿਰ ਵੀ ਕੀ ਗੱਲ ਹੋਈ ਆ।
ਮੈਂ ਦੱਸਦੀ ਆ ਵੀ ਕੀ ਗੱਲ ਹੋਈ ਆ। ਆ ਫੜੋ, ਪਹਿਲਾਂ ਚਾਹ ਪੀਓ।
ਚੱਲ ਆ ਮੈਨੂੰ
ਫੜ ਲਓ। ਗੱਲ ਐਡੀ ਵੱਡੀ ਵੀ ਨਹੀਂ ਕੋਈ ਹੋਈ ਵੀ ਜਿਹਦੇ ਨਾਲ ਮੰਮੀ ਨੇ ਐਡਾ ਮੋਟਾ ਮੂੰਹ ਸਜਾ ਕੇ ਬਹਿ ਗਏ ਆ। ਮੈਂ ਕਦੋਂ ਦੀ ਰਸੋਈ 'ਚ ਵੇਖਣ ਡਈ ਆ ਮੰਮੀ ਦੇ ਵੱਲ ਵਾਰੀ ਥਾਣੀ, ਕਦੀ ਬੁੜਬੁੜ ਕਰਨ ਡੈ ਪੈਂਦੇ ਆ, ਕਦੀ ਔਖੇ ਹੋਣ ਡੈ ਪੈਂਦੇ ਆ। ਜੇ ਮੈਂ ਬੋਲਾਂ ਨਾ ਤੇ ਫਿਰ ਲੜਾਈ ਵੱਧ ਜਾਣੀ ਸੀ। ਮੈਂ ਇਸੇ ਕਰਕੇ ਹੀ ਤੁਹਾਡੇ ਵੱਲ ਚੱਲ ਗਈ ਆ ਵੀ ਮੈਂ ਨਹੀਂ ਚਾਹੁੰਦੀ ਘਰ 'ਚ ਕੋਈ ਲੜਾਈ ਹੋਏ। ਮੈਂ ਤਾਂ ਲੜਾਈ ਤੋਂ ਸੌ ਸੌ ਕੋਹ ਦੂਰ ਜਾਨੀ ਆ। ਮੈਂ ਸਾਰੀ ਗੱਲ ਤੁਹਾਨੂੰ ਸਮਝਾਈ ਆ। ਜੇ ਮੈਂ ਇੱਥੇ ਬੋਲ ਪੈਂਦੀ, ਤੁਸੀਂ ਆਣ ਕੇ ਮੇਰੇ ਦੁਆਲੇ ਹੋ ਜਾਣਾ ਸੀ ਵੀ ਲੜਾਈ ਤੂੰ ਸ਼ੁਰੂ ਕੀਤੀ ਆ।
ਉਹ ਇੰਨਾ ਤੇ ਤੂੰ ਲੈਕਚਰ ਝਾੜਦਾ ਤੇ ਗੱਲ ਤੇ ਫੇਰ ਨਹੀਂ ਦੱਸੀ ਵੀ ਹੋਇਆ ਕੀ ਆ।
ਮੈਂ ਕਹਿਣ ਤੇ ਡਈ ਆ ਵੀ ਗੱਲ ਐਡੀ ਕੋਈ ਖਾਸ ਹੋਈ ਨਹੀਂ ਆ।
ਆ ਫੜੋ, ਪੀਓ ਤੁਸੀਂ ਚਾਹ।
ਰੱਖ ਦੇ ਥੱਲੇ, ਪੀ ਲੈਨੀ।
ਮੈਂ ਵੀ ਤੇ ਕੱਲ ਦੀ ਚੰਗੀ ਭਲੀ ਤੁਰੀ ਫਿਰਨ ਡਈ ਆ, ਜੇ ਕੋਈ ਗੱਲ ਹੋਏ ਤੇ ਮੈਂ ਨਾ ਮੂੰਹ ਮੋਟਾ ਬਣਾ ਕੇ ਬਹਿ ਜਾ।
ਨਹੀਂ, ਫਿਰ ਜਿੰਨੀ ਗੱਲ ਹੋਈ ਏ ਓਨੀ ਦੱਸ ਦੇ, ਗੱਲ ਘੁਮਾਈ ਕਾਹਨੂੰ ਜਾਣ ਡਈ ਏ? ਸਿੱਧੀ ਸਿੱਧੀ ਗੱਲ ਦੱਸ ਨਾ ਵੀ ਆਹ ਗੱਲ ਹੋਈ ਏ।
ਲੈ ਤੇ ਗੱਲ ਮੈਂ ਦੱਸ ਦਿੰਨੀ ਆ, ਮੈਂ ਕਿਹੜੀ ਲਿੱਸੀ ਹੋ ਚੱਲੀ ਆ। ਵੇਖੋ ਜੀ, ਕੱਲ ਆਈ ਸੀ ਨਾ ਸੰਦੀਪ ਆਈ ਸੀ ਤੇ ਨਾਲ ਉਹਦਾ ਪ੍ਰਾਹੁਣਾ ਆਇਆ ਸੀ, ਤੇ ਮੰਮੀ ਆਂਦੀ ਸੀ ਵੀ ਛਾਪ ਪਾਉਣੀ ਉਹਨੂੰ। ਬਸ ਮੈਂ ਇਸੇ ਗੱਲੋਂ ਮਨਾ ਕਰਤਾ। ਮੈਂ ਕਿਹਾ ਉਹਨਾਂ ਨੇ ਆਪਣੇ ਮੂੰਹੋਂ ਮਨਾ ਕੀਤਾ ਵਾ, ਜੇ ਅਸੀਂ ਉਹਨੂੰ ਅੱਜ ਛਾਪ ਪਾਵਾਂਗੇ ਕੱਲ ਨੂੰ ਅਗਲਾ ਆਣ ਕੇ ਕੜਾ ਮੰਗੂਗਾ। ਤੇ ਇਹ ਗੱਲ ਮੈਂ ਕੋਈ ਗਲਤ ਕੀਤੀ?
ਮੰਮੀ, ਗੱਲ ਤੇ ਜੀਤਾਂ ਦੀ ਠੀਕ ਆ।
ਵੇ ਸਵਾਹ ਠੀਕ ਏ, ਉਹ ਕਿਹੜੀ ਛਾਪ ਦੇ ਪੇਕਿਆਂ ਤੋਂ ਆਈ? ਉਹ ਛਾਪ ਤੈਨੂੰ ਪਈ ਸੀ ਤੇਰੇ ਪਿਓ ਦੇ ਥਾਂ ਤੇ, ਜਿਹੜੀ ਨੂੰ ਮੈਂ ਆਖਿਆ ਸੀ ਪਾ ਦੀ ਉਹਨੂੰ। ਨਾਲੇ ਗੱਲ ਸੁਣ, ਜੇ ਅਗਲਿਆਂ ਨੇ ਕੁਛ ਨਹੀਂ ਸਾਡੇ ਕੋਲ ਮੰਗਿਆ ਤਾਂ ਅਸੀਂ ਬਸ਼ਰਮਾਂ ਵਾਂਗੂ ਹੱਥ ਤੇ ਹੱਥ ਧਰ ਕੇ ਬੈਠੇ ਰਹੀਏ? ਸਾਡਾ ਕੋਈ ਫਰਜ਼ ਨਹੀਂ ਬਣਦਾ। ਜਵਾਈ ਭਾਈ ਪਹਿਲੀ ਵਾਰਾਂ ਘਰ ਆਇਆ ਸੀ ਤੇ ਅਸੀਂ ਉਹਨੂੰ ਸੱਖਣਾ ਹੀ ਤੋਰਤਾ।
ਜੀਤਾਂ, ਗੱਲ ਤੇ ਉਹਦਾ ਮੰਮੀ ਦੀ ਵੀ ਠੀਕ ਆ।
ਨਹੀਂ ਸਵਾਹ ਠੀਕ ਆ। ਤੁਹਾਨੂੰ ਮੈਂ ਸਪੈਸ਼ਲ ਬਾਹਰੋਂ ਸੱਦ ਕੇ ਲਿਆਈ ਆ ਵੀ ਆਣ ਕੇ ਕੋਈ ਮਾਤਾ ਨਾਲ ਗੱਲ ਕਰੋ, ਤੇ ਤੁਸੀਂ ਜੇ ਮੈਂ ਕੋਈ ਗੱਲ ਕਹਿਤੀ, ਨਹੀਂ ਮੰਮੀ ਜੀਤਾਂ ਠੀਕ ਆ, ਜੇ ਮੰਮੀ ਨੇ ਗੱਲ ਕਰਤੀ, ਨਹੀਂ ਜੀਤਾਂ ਮੰਮੀ ਠੀਕ ਆ। ਤੁਹਾਡਾ ਤੇ ਉਹ ਹਾਲ ਆ, ਜਿਹਨੇ ਲਾਈ ਗੱਲੀ ਤੇ ਉਹਦੇ ਨਾਲ ਹੀ ਤੁਰ ਚੱਲੀ। ਹੈ ਕੋਈ ਸਟੈਂਡ ਤੁਹਾਡਾ? ਫੇਰ ਆਖਣਾ ਜੀਤਾਂ ਬੋਲਦੀ ਆ। ਉਹ ਜੇ ਜੀਤਾਂ ਬੋਲੇ ਨਾ ਤੇ ਹੋਰ ਕੀ ਕਰੇ? ਤੁਹਾਡੀਆਂ ਗੱਲਾਂ ਸੁਣੀ ਜਾਏ ਮਾਂ ਪੁੱਤ ਦੀਆਂ ਦੋਵਾਂ ਦੀਆਂ। ਸੱਚ ਮੈਨੂੰ ਚੇਤਾ ਆ ਵੀ ਮਾਤਾ ਆਂਦੀ ਸੀ ਵੀ ਇਹ ਜੀਤਾਂ ਦੇ ਪੇਕਿਆਂ ਤੋਂ ਨਹੀਂ ਛਾਪ ਆਈ। ਮੈਨੂੰ ਇਹ ਦੱਸੋ, ਪੇਕਿਆਂ ਤੋਂ ਤਾਂ ਫਿਰ ਮੈਂ ਹੀ ਇਕੱਲੀ ਆਈ ਆ। ਇੰਜ ਕਰੋ, ਮੈਨੂੰ ਇੱਥੇ ਰੱਖ ਦੋ ਤੇ ਸਾਰਾ ਘਰ ਲਟਾ ਦੋ ਤੇ ਆਪ ਵੀ ਦੋਵੇਂ ਮਾਂ ਪੁੱਤ ਤੁਰ ਜਾਓ।
ਲੈ ਆ ਗੱਲਾਂ ਗੱਲਾਂ 'ਚ ਚਾਹ ਵੀ ਠੰਡੀ ਹੋ ਗਈ ਓ।
ਤੇ ਹੁਣੀ ਹੀ ਠੰਡੀ, ਆਪ ਜੀ ਤੁਸੀਂ ਤਪੇ ਫਿਰਨ ਡੇ ਹੋ। ਚਾਹ ਨੇ ਤੇ ਵੇਖ ਕੇ ਆਪੇ ਠੰਡੀ ਹੋਣਾ ਵੀ ਚੱਲ ਮੈਂ ਹੀ ਥੋੜੀ ਗਰਮੀ ਆਪਣੀ ਘੱਟ ਕਰ ਲੈਨੀ ਆ। ਲਿਆਓ ਰੱਖੋ ਇੱਧਰ, ਫੇਰ ਮੈਨੂੰ ਫੂਕ ਕੇ ਲਿਆਵਾਂ। ਮੈਂ ਤਾਂ ਬਥੇਰਾ ਕਰਨੀ ਆ ਤੁਹਾਡਾ, ਹੋਈ ਮਰਦੀ ਆ ਤੁਹਾਡੇ ਤੇ, ਤੁਸੀਂ ਨਹੀਂ ਕਦਰ ਪਾਉਂਦੇ ਮੇਰੀ।
ਮੰਮੀ।
ਵੇ ਚੱਲ ਗਾ ਲਾਈ ਲਾ ਕੇ ਥਾਂ ਦਾ ਕੰਡ ਤੇ ਕਿਤੇ ਮਾਸਾ ਹੈ ਹੀ ਨਹੀਂ, ਕਿਤੇ ਗੱਲ ਕਰਨੀ ਆਉਂਦੀ ਨਹੀਂ ਤੈਨੂੰ।
ਅੱਛਾ, ਮੇਰੀ ਕੀ ਚੀਜ਼ ਤੇਲ ਚਸੂਗੀ? ਮੰਮੀ ਜੰਮਿਆ ਨਹੀਂ ਕੋਈ ਇਹੋ ਜਿਹਾ ਅੱਜ ਤੱਕ। ਬਾਕੀ ਕੋਈ ਗੱਲ ਨਹੀਂ, ਜੇ ਤੁਹਾਨੂੰ ਵੀ ਇਹ ਵਹਿਮ ਆ ਨਾ, ਤੁਹਾਡਾ ਵੀ ਤੇ ਨਾਲ ਇਹਦਾ ਵੀ, ਦੋਵਾਂ ਦੇ ਮੈਂ ਇਹ ਵਹਿਮ ਕੱਢ ਦਾਂਗਾ।
ਵੀਰ ਮੇਰੀ ਸੁਣ ਗੱਲ, ਪ੍ਰੀਤ ਨੂੰ ਤਾਂ ਮੈਂ ਸਮਝਾਉਣਾ ਰਹਿਣਾ ਤੇ ਉਹ ਮੇਰੀ ਗੱਲ ਸਮਝਦੀ ਵੀ ਆ, ਉਹਨੂੰ ਤਾਂ ਨਹੀਂ ਮੈਂ ਅੱਜ ਤੱਕ ਮੰਮੀ ਦੇ ਗਾੜੀ ਬੋਲਣ ਦਿੱਤਾ, ਪਰ ਭਾਬੀ ਨੂੰ ਵਿਆਹੀ ਨੂੰ ਆਈ ਨੂੰ ਤਾਂ ਜੇ ਦੋ ਦਿਨ ਹੀ ਹੋਏ ਆ ਤੇ ਨਾ ਹੀ ਸਾਨੂੰ ਉਹਦੇ ਸੁਭਾਅ ਦਾ ਪਤਾ। ਜਿੱਦਾਂ ਤੂੰ ਮੰਮੀ ਤੇ ਗਾੜੀ ਬੋਲਦਾ ਨਾ, ਜੇ ਕੱਲ ਨੂੰ ਉਹ ਵੀ ਮੰਮੀ ਤੇ ਗਾੜੀ ਇਦਾਂ ਬੋਲਣ ਲੱਗ ਪਏ ਨਾ, ਤੇ ਫੇਰ ਕੰਮ ਖਰਾਬ ਹੋਣਾ ਈ ਓ।
ਤੇ ਫਿਰ ਤੂੰ ਕੀ ਚਾਹੁੰਦਾ ਵਾ? ਕੀ ਕਰੀਏ ਫਿਰ? ਕੀ ਹੋਣਾ ਚਾਹੀਦਾ?
ਮੈਂ ਕੀ ਚਾਹਣਾ ਆ? ਮੈਂ ਤੇ ਇਹੋ ਕਹਿਣਾ ਕਿ ਆ ਜਿਹੜੇ ਮੰਮੀ ਨੂੰ ਵਹਿਮ ਵੂਮ ਸੁਣਾਉਣਾ ਫਿੰਡਿਆ ਨਾ, ਅੱਡ ਹੋ ਜਾ ਤੇ ਆਪਣੇ ਵਹਿਮ ਕੱਢਦੇ ਫਿਰਿਓ ਜਿਹੜੇ ਮਰਜ਼ੀ।
ਅੱਛਾ, ਵੱਖ ਹੋਣਾ ਤੂੰ? ਮੈਂ ਬੜੀ ਵਾਰੀ ਤੇਰੇ ਮੂੰਹੋਂ ਅੱਗੇ ਵੀ ਸੁਣ ਲਿਆ ਵਾ, ਆਹ ਗੱਲ ਹੋਈ ਆ ਵੱਖ ਹੋ ਜੋ, ਐਦਾਂ ਹੋਣਾ ਵਾ ਵੱਖ ਹੋ ਜੋ। ਮੰਮੀ ਤੂੰ ਮੇਰੇ ਵੱਲ ਆ ਜੀ, ਮੈਂ ਤੈਨੂੰ ਆਪਣੇ ਵੱਲ ਰੱਖਣਾ ਵਾ। ਉਹ ਯਾਰ ਤੁਸੀਂ ਹੋ ਹੀ ਜਾਓ ਹਾਂ ਅੱਡ, ਜਿਹੜਾ ਤੁਸੀਂ ਵਹਿਮ ਕੱਢਣਾ ਨਾ ਅੱਡ ਹੋ ਕੇ ਕੱਢ ਹੀ ਲਓ। ਨਾਲੇ ਇਹ ਮੈਨੂੰ ਦੱਸੋ ਕਿੱਥੇ ਹੋਣਾ ਜੇ ਵੱਖ? ਹੈ ਕੀ ਆ ਤੁਹਾਡੇ ਕੋਲ? ਉਹ ਰਹਿ ਖਹਿ ਗਿਆ ਦੋ ਕਮਰੇ, ਮਾਰ ਲਓ ਇਹਦੇ ਵਿੱਚ ਕੰਧ, ਹੋ ਜਾਓ ਵੱਖਰੇ ਹੋ ਜਾਓ, ਤੁਹਾਡਾ ਸਾਰਿਆਂ ਦਾ ਭੁਲੇਖਾ ਨਿਕਲ ਜਾਊਗਾ।
ਤੇ ਮਾਰ ਲਾਂਗੇ ਜੇ ਲੋੜ ਪਈ ਤੇ। ਹੁਣ
ਪੈ ਗਈ ਆ ਲੋੜ, ਹੋਰ ਲੋੜ ਕਿੱਦਾਂ ਦੀ ਪੈਣੀ ਆ?
ਮੈਂ ਨਹੀਂ ਚਾਹੁੰਦਾ ਕਿ ਮੰਮੀ ਹੋਰ ਪਰੇਸ਼ਾਨ ਹੋਣ ਤੇ ਹਰ ਵੇਲੇ ਤੁਹਾਡੇ ਤਰਲੇ ਕੱਢਦੇ ਰਿਹਾ ਕਰਨ।
ਨਹੀਂ ਕਾਹਦੀ ਐਂ ਪਰੇਸ਼ਾਨੀ ਦਿੰਦੇ ਆ ਮੰਮੀ ਨੂੰ? ਕੀ ਪਰੇਸ਼ਾਨ ਕੀਤਾ ਮੈਂ? ਜੋ ਮੈਨੂੰ ਉਹਨਾਂ ਨੇ ਗੱਲ ਪੁੱਛੀ ਉਹ ਗੱਲ ਦਾ ਜਵਾਬ ਹੀ ਦਿੱਤਾ ਵਾ।
ਉਹ ਬੱਸ ਕਰ ਭਰਾਵਾ, ਤੂੰ ਨਾ ਕਦੀ ਵੀ ਆਹ ਗੱਲ ਮੰਨੀ ਕਿ ਮੈਂ ਕੋਈ ਪਰੇਸ਼ਾਨ ਨਹੀਂ ਕਰਦਾ ਮੰਮੀ ਨੂੰ।
ਪਤਾ ਥੋ ਕਿਸੇ ਗੱਲ ਦਾ ਹੁੰਦਾ ਨਹੀਂ, ਵਿੱਚ ਜ਼ਰੂਰ ਆਉਣਾ ਹੁੰਦਾ ਵਾ ਲੱਤ ਫਸਾਉਣ ਵਾਸਤੇ।
ਆਹੋ, ਮੈਨੂੰ ਨਹੀਂ ਕਿਸੇ ਵੀ ਗੱਲ ਦਾ ਪਤਾ, ਮੈਂ ਨਿਆਣਾ ਵਾ ਨਾ,
ਦੱਸ ਫਿਰ ਕਿਹੜੀ ਗੱਲ ਹੋਣ ਡਈ ਇੱਥੇ? ਹੈ ਪਤਾ ਕਿਸੇ ਗੱਲ ਦਾ?
ਭੁਲੇਖਾ ਨਹੀਂ ਮੈਨੂੰ। ਆਹੋ ਪਤਾ ਮੈਨੂੰ ਸਾਰਾ ਹੀ, ਦੱਸ ਦੂੰਗਾ, ਕੋਈ ਗੱਲ ਨਹੀਂ, ਆਪੇ ਲੱਗ ਜਾਣਾ ਤੈਨੂੰ ਪਤਾ ਸਾਰੀਆਂ ਗੱਲਾਂ ਦਾ ਟਾਈਮ ਆਉਣ ਤੇ।
ਤੇ ਦੱਸ ਫਿਰ, ਤੇ ਹੁਣ ਦੱਸ ਨਾ। ਉਹ ਜਾ ਭਰਾਵਾ, ਜਾ ਕੇ ਤਾਂ ਆਪਣਾ ਕੋਈ ਕੰਮ ਕਰ ਲਾ।
ਆਹੋ, ਮੰਮੀ ਨੂੰ ਨਹੀਂ ਚੌਵੀ ਘੰਟੇ ਮੰਮੀ ਨੂੰ ਸੁਣਾਉਣੀਆਂ ਕਰਦੇ ਰਹਿੰਦੇ ਤੁਸੀਂ, ਵਹਿਮ ਕੱਢਣੇ ਵਹਿਮ ਕੱਢਣੇ, ਪਤਾ ਨਹੀਂ ਕਿਹੜੇ ਤੁਹਾਡੇ ਵਹਿਮ ਅੜੇ ਆ।
ਚੱਲਿਆ ਕਿੱਥੇ ਆ? ਜੇ ਆਪਣੀਆਂ ਸੁਣਾ ਲੀਆਂ ਨਾ ਤੇ ਹੁਣ ਮੇਰੀਆਂ ਵੀ ਸੁਣ ਕੇ ਜਾਈ। ਮੰਮੀ ਮੇਰੀਆਂ ਗਲਤੀਆਂ ਤਾਂ ਸਾਰਿਆਂ ਨੂੰ ਲੱਭ ਜਾਂਦੀਆਂ ਵਾ, ਫਰਕ ਸਿਰਫ ਇੰਨਾ ਕੁ ਵਾ ਕਿ ਮੈਂ ਬਾਕੀਆਂ ਦੀਆਂ ਗਲਤੀਆਂ ਸਾਰੀਆਂ ਨਜ਼ਰਅੰਦਾਜ਼ ਕਰ ਦਿੰਦਾ ਵਾ, ਬਾਕੀਆਂ ਦੀਆਂ ਮੈਂ ਗੱਲਾਂ ਚੁੱਕਦਾ ਨਹੀਂ ਹੈਗਾ। ਹੁਣ ਇਹ ਜਾਣ ਬੁੱਝ ਕੇ ਮੇਰੇ ਨਾਲ ਮੇਰੇ ਸਹੁਰੇ ਨਹੀਂ ਗਿਆ ਵੀ ਇਹਦੇ ਦਿਲ 'ਚ ਇਹੋ ਗੱਲ ਸੀ ਵੀ ਉੱਥੇ ਸਾਰਿਆਂ ਦਾ ਪੁੱਛੋ ਡਿੱਕਾ ਹੋਊਗਾ ਵੀ ਪਹਿਲੀ ਵਾਰੀ ਫੇਰਾ ਪਾਉਣ ਆਏ ਆ, ਨਿੱਕਾ ਭਰਾ ਨਾਲ ਕਿਉਂ ਨਹੀਂ ਆਇਆ? ਜਾਣ ਬੁੱਝ ਕੇ ਨਹੀਂ ਇਹ ਨਾਲ ਗਿਆ।
ਆਹੋ ਨਹੀਂ ਗਿਆ ਮੈਂ, ਤੇ ਗਾਂਹ ਤੋਂ ਵੀ ਨਹੀਂ ਮੈਂ ਜਾਣਾ, ਮੇਰੇ ਤੋਂ ਕੋਈ ਆਸ ਉਮੀਦ ਨਾ ਰੱਖੀ ਕਿ ਤੇਰੇ ਨਾਲ ਤੁਰੂੰਗਾ।
ਲਓ ਜੀ, ਹੋ ਗਿਆ ਨਾ ਨਤਾਰਾ, ਲੱਗ ਗਿਆ ਤੁਹਾਨੂੰ ਪਤਾ ਵੀ ਕੌਣ ਚੰਗਾ ਵਾ ਤੇ ਕੌਣ ਮਾੜਾ। ਤੁਸੀਂ ਵੀ ਮੇਰੇ ਦੁਆਲੇ ਹੀ ਹੋਣਾ ਹੁੰਦਾ ਵਾ, ਮੈਨੂੰ ਹੀ ਕਹਿਣਾ ਹੁੰਦਾ ਵਾ। ਕਹਿੰਦੇ ਸੀ ਹਜੇ ਉਹਨੇ ਕੰਮ ਕਰਨੇ ਆ ਘਰ, ਉਹਨੇ ਘਰ ਰਹਿਣਾ ਵਾ।
ਮੰਮੀ ਨੂੰ
ਉਹ ਜੋ ਸੱਚੀ ਗੱਲ ਆ ਉਹ ਤੇ ਉਹਦੇ ਮੂੰਹੋਂ ਹੁਣ ਨਿਕਲੀ ਆ।
ਬਸ ਕਰ, ਉਹ ਮਾਂ ਵਾ ਸਾਡੀ, ਉਹਨੂੰ ਚੰਗਾ ਭਲਾ ਪਤਾ ਵਾ ਕੌਣ ਚੰਗਾ ਤੇ ਕੌਣ ਮਾੜਾ, ਸਿਆਣਾ ਨਾ ਬਣ ਬਹੁਤਾ।
ਉਹ ਨਿੱਕੇ ਮਾਵਾਂ ਨੂੰ ਉਦਾਂ ਵੀ ਚੰਗੇ ਲੱਗਦੇ ਹੁੰਦੇ ਨੇ, ਉਹਨੇ ਤੇਰੇ ਵੱਲ ਦੀ ਗੱਲ ਕਰਨੀ ਆ।
ਆਹੋ ਇਹੋ ਵਹਿਮ ਤੈਨੂੰ ਵੀ ਮੈਂ ਚੰਗਾ ਲੱਗਦਾ ਤੇ ਤੂੰ ਨਹੀਂ।
ਕੰਮ ਵੀ ਚੰਗੇ ਕਰਿਆ ਕਰ, ਗੱਲਾਂ ਵੀ ਚੰਗੀਆਂ ਕਰਿਆ ਕਰਨਾ ਜੇ ਚੰਗੇ ਬਣਨਾ ਵਾ ਤੇ।
ਉਹ ਤੇ ਕਿਹੜੇ ਮਾੜੇ ਕਰਦਾ ਮੈਂ? ਮਾੜੇ ਵੀ ਤਾਂ ਦੱਸੋ ਨਾ ਮੇਰੇ। ਮੈਂ ਇਹਦਾ ਆਹ ਨੁਕਸਾਨ ਕੀਤਾ ਵਾ, ਉਹਦਾ ਉਹ ਨੁਕਸਾਨ ਕੀਤਾ ਵਾ।
ਤੂੰ ਕੰਮ ਨਹੀਂ ਮਾੜੇ ਕਰਦਾ, ਤੂੰ ਆ ਜਿਹੜਾ ਦਿਖਾਵਾ ਕਰਦਾ ਵਾ ਨਾ, ਉਹ ਮਾੜਾ ਵਾ ਤੇਰਾ।
ਮੰਮੀ, ਇਹਨੂੰ ਕਹੋ ਵੀ ਆਪਣਾ ਹੁਣ ਨਾ ਮੂੰਹ ਸੰਭਾਲ ਕੇ ਬੋਲੇ ਮੈਨੂੰ।
ਹੁਣ ਸੱਚੀਆਂ ਗੱਲਾਂ ਜ਼ਬਾਨ ਤੇ ਆਉਣ ਲੱਗੀਆਂ, ਤੁਹਾਨੂੰ ਮੂੰਹ ਸੰਭਾਲ ਕੇ ਬੋਲੇ।
ਮੈਂ ਕਿਹੜਾ ਦਿਖਾਵਾ ਕੀਤਾ ਯਾਰ ਮੈਂ? ਤੁਸੀਂ ਦੱਸੋ ਮੈਨੂੰ, ਕਿਹੜਾ ਦਿਖਾਵਾ ਕੀਤਾ ਮੈਂ? ਕੀ ਦਿਖਾਵਾ ਕੀਤਾ ਮੈਂ? ਕਿਹਦਾ ਕੀ ਨੁਕਸਾਨ ਕਰ ਦਿੱਤਾ ਮੈਂ?
ਵੇ ਬਸ ਕਰੋ, ਬਸ ਕਰੋ। ਤੁਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਮੈਂ ਰੱਬ ਅੱਗੇ ਅਰਦਾਸਾਂ ਕਰਦੀ ਹੁੰਦੀ ਆ, ਮਹਾਰਾਜ ਮੇਰੇ ਪੁੱਤ ਵੱਡੇ ਹੋਣ ਤੇ ਮੇਰੀਆਂ ਟੈਨਸ਼ਨਾਂ ਦੂਰ ਹੋਣ। ਤੁਸੀਂ ਵੱਡੇ ਕਾਹਦੇ ਹੋਏ? ਤੁਸੀਂ ਤੇ ਸਗੋਂ ਹੀ ਮੈਨੂੰ ਟੈਨਸ਼ਨਾਂ ਦੇਤੀਆਂ।
ਵੇ ਸੋਨੂ, ਉਰੇ ਆ, ਮੇਰੀ ਗੱਲ ਸੁਣ।
ਹਾਂ, ਦੱਸੋ ਮੰਮੀ।
ਵੇ ਇੱਧਰ ਆ, ਗਾਂਹ ਆਏਗਾ ਤਾਂ ਦੱਸਾਂਗੀ।
ਹਾਂਜੀ, ਦੱਸੋ।
ਬਹਿ ਇੱਥੇ।
ਮੇਰੇ ਕੰਮ ਸਾਰੇ ਕਰਨ ਵਾਲੇ ਪਏ ਆ।
ਵੇ ਹੋ ਜਾਏਗਾ ਕੰਮ, ਤੂੰ ਬਹਿ ਇੱਥੇ।
ਹਾਂਜੀ, ਦੱਸੋ।
ਮੈਨੂੰ ਇਹ ਦੱਸ, ਨਵੇਂ ਪ੍ਰਾਹੁਣੇ ਦਾ ਤੈਨੂੰ ਕਿੱਦਾਂ ਦਾ ਸੁਭਾਅ ਲੱਗਾ?
ਸੁਭਾਅ ਵਧੀਆ ਸੀ, ਠੀਕ ਆ, ਮਿਲਣ ਵਰਤਣ ਵਾਲੇ ਹੈਗੇ ਆ। ਪਹਿਲਾਂ ਪਹਿਲਾਂ ਜ਼ਰੂਰ ਜੋ ਦੋ ਚਾਰ ਗੱਲਾਂ ਬਾਤਾਂ ਹੋਈਆਂ ਸੀ, ਉਦੋਂ ਜ਼ਰੂਰ ਇਦਾਂ ਲੱਗਦਾ ਸੀ ਵੀ ਪਤਾ ਨਹੀਂ ਕਿਵੇਂ ਦੇ ਹੈ ਤੇ ਕਿਵੇਂ ਦੇ ਨਹੀਂ। ਆ ਜਦੋਂ ਕੱਲ ਮਿਲ ਕੇ ਗਏ ਆ ਤੇ ਬੜੇ ਵਧੀਆ ਜੀ ਆ ਸਾਰੇ ਹੀ।
ਵੇ ਸੋਨੂ, ਤੂੰ ਮੰਨ ਚਾਹੇ ਨਾ ਮੰਨ, ਜੀਤਾਂ ਇਸੇ ਗੱਲੋਂ ਹੀ ਸੜੀ ਆ ਵੀ ਇਹਨਾਂ ਨੂੰ ਐਡੇ ਚੰਗੇ ਪ੍ਰਾਹੁਣੇ ਮਿਲ ਕਿੱਥੋਂ ਗਏ ਨੇ, ਇੰਨਾ ਚੰਗਾ ਇਹਨਾਂ ਨੂੰ ਜਵਾਈ ਕਿਸ ਤਰ੍ਹਾਂ ਮਿਲ ਕੇ ਆਏ।
ਮੰਮੀ, ਕੀ ਆ ਤੂੰ ਵੀ, ਚੰਗੇ ਪ੍ਰਾਹੁਣੇ ਮਿਲੇ ਆ ਨਾ, ਵਧੀਆ ਗੱਲ ਆ, ਵਧੀਆ ਹੋ ਗਿਆ। ਪਰ ਆਹ ਕੀ ਗੱਲ ਹੋਈ ਵੀ ਜੀਤਾਂ ਸੜ ਗਈ ਆ?
ਵੇ ਸੜੀ ਨਹੀਂ ਤੇ ਹੋਰ ਕੀ ਹੈ? ਤਾਂ ਹੀ ਤੇ ਉਹਨੇ ਕੱਲ ਮੈਨੂੰ ਪ੍ਰਾਹੁਣੇ ਨੂੰ ਛਾਪ ਨਹੀਂ ਪਾਉਣ ਦਿੱਤੀ। ਸੋਨੂ, ਚੱਲ ਤੂੰ ਵੀ ਕੋਈ ਕੰਮ ਕਰ ਲੈ ਆਪਣਾ ਬਾਹਰ ਤੇ ਮੈਂ ਵੀ ਪਿੰਡੇ ਨਹਾ ਲਾਂ।
ਚੱਲ ਠੀਕ ਆ, ਮੈਂ ਵੀ ਕੰਮ ਕਾਰ ਕਰ ਲਾਂ ਕੋਈ।
ਉਹ ਬਹਿ ਜਾਓ, ਚੱਲੇ ਕਿੱਥੇ ਹੋ? ਜੇ ਮਾਂ ਦੀਆਂ ਸੁਣ ਲਈਆਂ ਦੋ ਕੁ ਤੇ ਮੇਰੀਆਂ ਵੀ ਸੁਣ ਲਓ।
ਚੱਲ ਦੱਸ, ਕੀ ਕਹਿਣਾ ਤੂੰ?
ਵੇਖਿਆ ਆਪਣੀ ਮਾਂ ਵੱਲ ਕੀ ਸੋਚਦੀ ਹੈ ਮੇਰੇ ਬਾਰੇ? ਇਹੋ ਹੀ ਫਰਕ ਆ ਇੱਕ ਧੀ ਵਿੱਚ ਤੇ ਇੱਕ ਨੂੰਹ ਵਿੱਚ। ਜੇ ਜਵਾਈ ਧੀ ਦੀ ਸੁਣੇ ਨਾ, ਫੇਰ ਆਖਣਾ ਵਾ ਵੀ ਮੇਰਾ ਜਵਾਈ ਤੇ ਚੰਗਾ ਹੀ ਬੜਾ ਵਾ, ਸੇਵਾ ਹੀ ਬੜੀ ਕਰਦਾ ਵਾ, ਲਾਇਕ ਹੀ ਬੜਾ ਵਾ, ਇਹ ਤੋਂ ਵਧੀਆ ਤੇ ਕੋਈ ਹੈ ਹੀ ਨਹੀਂ ਆ। ਤੇ ਜੇ ਪੁੱਤ ਨੂੰਹ ਦੀ ਸੁਣੇ, ਫੇਰ ਆਖਣਾ ਵਾ ਇਹਦੇ ਵਰਗਾ ਤੇ ਨਿਕੰਮਾ ਹੀ ਕੋਈ ਨਹੀਂ, ਇਹ ਤੇ ਲਾਈ ਲੱਗ ਵਾ, ਮਗਰ ਲੱਗਾ ਏ। ਦੱਸ, ਤੁਸੀਂ ਨਹੀਂ ਕਹਿੰਦੇ ਜਵਾਈ? ਮੇਰੀ ਮਾਂ ਵੀ ਤਾਂ ਖੁਸ਼ ਹੁੰਦੀ ਹੋਣੀ ਆ ਵੀ ਜਿੱਦਾਂ ਤੁਸੀਂ ਕੰਮ ਕਰਦੇ ਹੋ, ਮੇਰਾ ਸਾਥ ਦਿੰਦੇ ਹੋ। ਪਤਾ ਨਹੀਂ ਕੀ ਹੋ ਗਿਆ ਅੱਜ ਕੱਲ੍ਹ ਦੀਆਂ ਮਾਈਆਂ ਨੂੰ। ਜੇ ਕਿਤੇ ਦੋਵੇਂ ਜੀ ਰਲ ਕੇ ਕੰਮ ਕਰ ਲੈਣ ਇਕੱਠੇ, ਸਾਥੋਂ ਸਾਥ ਘਰ ਦਾ ਕੰਮ ਕਰ ਲੈਣ, ਤੇ ਇਹਦੇ ਵਿੱਚ ਮਾੜਾ ਕੀ ਆ? ਇਹਦੇ ਵਿੱਚ ਮਗਰ ਲੱਗਣਾ ਹੋ ਜਾਂਦਾ ਵਾ। ਬਾਕੀ ਮੈਂ ਗੱਲ ਕਰਨੀ ਤੇ ਨਹੀਂ, ਪਰ ਜੇ ਮੰਮੀ ਨੇ ਗੱਲ ਛੇੜ ਹੀ ਦਿੱਤੀ ਆ ਨਾ, ਤੇ ਮੈਂ ਵੀ ਤੁਹਾਨੂੰ ਗੱਲ ਦੱਸਦੀ ਆ ਇੱਕ।
ਮੰਮੀ ਜਿੰਨਾ ਚੰਗਾ ਆਪਣੇ ਜਵਾਈ ਨੂੰ ਸਮਝਦੀ ਆ ਨਾ, ਓਨਾ ਚੰਗਾ ਉਹ ਹੈ ਨਹੀਂ ਆ।
ਕਿਉਂ, ਤੈਨੂੰ ਉਹਨੇ ਕੀ ਕਹਿਤਾ ਵਾ? ਇੰਨਾ ਚੰਗਾ ਤੇ ਉਹ ਹੈਗਾ ਵਾ, ਜੀ ਤੋਂ ਬਗੈਰ ਕੁੰਦਾ ਨਹੀਂ ਅਗਲਾ। ਉਹ ਮੈਨੂੰ ਤਾਂ ਸਗੋਂ ਅੰਦਰ ਬੈਠਿਆਂ ਹੋਰ ਤਰ੍ਹਾਂ ਹੋਣ ਡਿਆ ਸੀ ਵੀ ਅਸੀਂ ਮੰਮੀ ਨਾਲ ਕਿੱਦਾਂ ਦਾ ਵਤੀਰਾ ਕਰਦੇ ਆ ਤੇ ਉਹ ਕਿੰਨੀ ਇੱਜ਼ਤ ਨਾਲ ਬੋਲਣ ਡਿਆ ਸੀ। ਉਹ ਦਵਾਈਆਂ ਤੱਕ ਤੇ ਅਗਲੇ ਨੇ ਫ੍ਰੀ ਕਰਤੀਆਂ ਵੀ ਕੋਈ ਪਰਵਾਹ ਨਾ ਕਰਿਓ, ਤੁਸੀਂ ਆਪਣਾ ਪਹਿਲਾਂ ਇਲਾਜ ਕਰਵਾਵੋ। ਨਾਲੇ ਮੇਰੀ ਗੱਲ ਸੁਣ, ਸਭ ਤੋਂ ਵੱਡੀ ਗੱਲ ਤੇ ਇਹ ਜਿੱਥੋਂ ਤੂੰ ਡਰਦੀ ਹੈ ਵੀ ਕਿੰਨਾ ਖਰਚਾ ਲੱਗ ਜਾਣਾ ਸਾਡਾ, ਇੱਕ ਰੁਪਈਆ ਨਹੀਂ ਲੱਗਣ ਦਿੱਤਾ ਸਾਡਾ ਕਿਤੇ ਉਹਨੇ, ਚੁੰਨੀ ਚਾੜ ਕੇ ਅਗਲੇ ਲੈ ਗਏ ਆ। ਹੋਰ ਚੰਗੇ ਬੰਦਿਆਂ ਨੂੰ ਸਿੰਗ ਲੱਗੇ ਹੁੰਦੇ ਆ।
ਉਹ ਪਤਾ ਸੀ ਮੈਨੂੰ ਵੀ ਤੁਸੀਂ ਮੇਰੀ ਨਹੀਂ ਮੰਨਣੀ, ਮੈਂ ਇਸੇ ਕਰਕੇ ਕੋਈ ਗੱਲ ਨਹੀਂ ਕਰਦੀ। ਉਹ ਤੇ ਮੰਮੀ ਨੇ ਗੱਲ ਛੇੜੀ ਤੇ ਤਾਂ ਮੈਂ ਦੱਸਣ ਲੱਗੀ ਆ ਵੀ ਕਿੰਨਾ ਕੁ ਚੰਗਾ ਵਾ ਉਹ।
ਉਹ ਜਾ ਨਹੀਂ ਜੀਤਾ, ਐਵੇਂ ਨਾ ਗੱਲਾਂ ਮਾਰੀ ਜਾ। ਕੱਲ ਅਜੇ ਹੋ ਕੇ ਗਏ ਆ ਤੇ ਤੈਨੂੰ ਏਡੀ ਛੇਤੀ ਪਤਾ ਲੱਗ ਵੀ ਗਿਆ ਵੀ ਕੌਣ ਕਿੱਦਾਂ ਦਾ ਹੈ ਤੇ ਕਿੱਦਾਂ ਦਾ ਨਹੀਂ।
ਲੈ ਹਾਂ, ਮੈਂ ਤਾਂ ਬੰਦਾ ਮਿੰਟਾਂ 'ਚ ਉਹਦੀ ਪਛਾਣ ਜਾ ਤੇ ਤੁਸੀਂ ਕੱਲ ਦੀ ਗੱਲ ਕਰਨ ਦੇ ਹੋ। ਵੇਖਿਓ ਸਹੀ, ਇੱਕ ਤਾਂ ਰੰਗ ਜ਼ਰੂਰ ਵਿਖਾਏਗਾ ਆਪਣੇ।
ਜੇ ਤੂੰ ਕੀਤੀ ਆ ਨਾ ਤੇ ਫਿਰ ਮੇਰੀ ਵੀ ਇੱਕ ਸੁਣ ਲਾ, ਉਹ ਜਿੱਦਾਂ ਦੀ ਤੂੰ ਆਪ ਆ ਨਾ, ਤੈਨੂੰ ਲੱਗਦਾ ਸਾਰੇ ਉਦਾਂ ਦੇ ਹੀ ਆ।
ਇਹ ਭੁਲੇਖਾ ਜੇ ਤੁਹਾਡਾ ਵੀ ਉਹ ਬੜਾ ਚੰਗਾ ਵਾ, ਇੱਕ ਨਾ ਇੱਕ ਦਿਨ ਸੱਚ ਸਾਹਮਣੇ ਆ ਹੀ ਜਾਣਾ ਵਾ। ਨਾਲ ਇਹ ਵੀ ਪਤਾ ਲੱਗ ਜੂਗਾ ਵੀ ਮੈਂ ਕਿੰਨੀ ਕੁ ਮਾੜੀ ਆ।